ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਹਨ 75 ਬਜ਼ੁਰਗਾਂ ਦੁਆਰਾ ਦੱਸੇ ਗਏ ਨੁਸਖੇ ਜਿਹੜੇ ਤੁਹਾਨੂੰ ਜਵਾਨ ਰੱਖਣ ਵਿੱਚ ਮਦਦ ਕਰਨਗੇ। ਨੰਬਰ 1, ਰਾਤ ਨੂੰ ਗਰਮ ਦੁੱਧ ਪੀਣ ਨਾਲ ਚਿਹਰੇ ਦੀ ਰੰਗਤ ਕਦੇ ਵੀ ਖਰਾਬ ਨਹੀਂ ਹੁੰਦੀ। ਨੰਬਰ 2, ਗਲੇ ਵਿੱਚ ਸੋਜ ਹੋਣ ਦੀ ਸਥਿਤੀ ਵਿੱਚ ਗਰਮ ਪਾਣੀ ਨਾਲ ਨਮਕ ਪਾ ਕੇ ਗਾਰਗਲ ਕਰਨ ਨਾਲ ਰਾਹਤ ਮਿਲਦੀ ਹੈ। ਨੰਬਰ 3, ਮੱਖਣ ਨੂੰ ਠੰਡਾ ਕਰਕੇ ਇੱਕ ਚਮਚ ਖਾਣ ਨਾਲ ਸਰੀਰ ਵਿੱਚ ਗਰਮੀ ਮਹਿਸੂਸ ਨਹੀਂ ਹੁੰਦੀ। ਨੰਬਰ 4, ਰਾਤ ਨੂੰ ਨੀਂਦ ਜਲਦੀ ਆਉਣ ਲੱਗਦੀ ਹੈ ਤਾਂ ਤੁਹਾਡੀ ਨਜ਼ਰ ਤੇਜ਼ ਹੋਣ ਦੀ ਨਿਸ਼ਾਨੀ ਹੈ। ਨੰਬਰ 5, ਜੇਕਰ ਨਿੰਬੂ ਪਾਣੀ ਪੀਣ ਸਮੇਂ ਨਿੰਬੂ ਦੇ ਬੀਜ ਅੰਦਰ ਜਾ ਟਿਕਾਣ, ਉਹਨਾਂ ਨੂੰ ਚਬਾ ਲਓ, ਕਿਉਂਕਿ ਇਸ ਨਾਲ ਸਰੀਰ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 6, ਪਿਆਜ਼ ਕੱਟ ਕੇ ਅਗਲੇ ਦਿਨ ਕਦੇ ਵੀ ਨਾ ਰੱਖੋ, ਕਿਉਂਕਿ ਅਜਿਹਾ ਕਰਨ ਨਾਲ ਤੁਹਾਡੇ ਪੇਟ ਲਈ ਖਤਰਨਾਕ ਹੋ ਸਕਦਾ ਹੈ। ਨੰਬਰ 7, ਸਫੇਦ ਜੀਰੇ ਦੀ ਵਰਤੋਂ ਕਰਨ ਨਾਲ ਅੱਖਾਂ ਦੀ ਰੋਸ਼ਨੀ ਬਹੁਤ ਬਿਹਤਰ ਹੋ ਜਾਂਦੀ ਹੈ। ਨੰਬਰ 8, ਰੋਜ਼ਾਨਾ ਕੱਚਾ ਲਸਣ ਖਾਣ ਨਾਲ ਦਿਲ ਮਜ਼ਬੂਤ ਹੋ ਜਾਂਦਾ ਹੈ। ਨੰਬਰ 9, ਚਾਵਲ ਜ਼ਿਆਦਾ ਖਾਣ ਤੋਂ ਪਰਹੇਜ਼ ਕਰੋ, ਇਹ ਮੋਟਾਪੇ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 10, ਕੱਚੇ ਪਿਆਜ਼ ਦੀ ਰੋਜ਼ਾਨਾ ਵਰਤੋਂ ਕਰਨ ਨਾਲ ਪੇਟ ਦੇ ਸਾਰੇ ਕੀੜੇ ਖਤਮ ਹੋ ਜਾਂਦੇ ਹਨ। ਨੰਬਰ 11, ਗਿੱਲੇ ਵਾਲਾਂ ਉੱਤੇ ਕੰਘੀ ਕਰਨ ਤੋਂ ਬਚੋ, ਕਿਉਂਕਿ ਇਸ ਨਾਲ ਸਿਰ ਦੇ ਵਾਲ ਕਮਜ਼ੋਰ ਹੋ ਜਾਂਦੇ ਹਨ। ਨੰਬਰ 12, ਪੁਦੀਨੇ ਦੇ ਪੱਤੇ ਲੈ ਕੇ ਤਵਚਾ ਤੇ ਰਗੜੋ, ਇਸ ਨਾਲ ਤਵਚਾ ਨਰਮ, ਮੁਲਾਇਮ ਅਤੇ ਤਰੋਤਾਜ਼ਾ ਹੋ ਜਾਵੇਗੀ। ਨੰਬਰ 13, ਰੋਜ਼ਾਨਾ 60 ਗ੍ਰਾਮ ਮੇਥੀ ਦਾਣਾ ਸਵੇਰੇ ਸ਼ਾਮ ਪੀਸ ਕੇ ਪਾਣੀ ਵਿੱਚ ਪੀਓ। 10 ਘੰਟੇ ਬਾਅਦ ਛਾਣ ਕੇ ਉਸ ਨੂੰ ਪੀ ਲਵੋ। ਹਫ਼ਤੇ ਵਿੱਚ ਸ਼ੂਗਰ ਕਾਬੂ ਹੋ ਜਾਵੇਗੀ। ਨੰਬਰ 14, ਸਿਰ ਵਿੱਚ ਨਿੰਮ ਦਾ ਕੌੜਾ ਤੇਲ ਲਗਾਉਣ ਨਾਲ ਜੂਆਂ ਦਾ ਖਾਤਮਾ ਹੋ ਜਾਂਦਾ ਹੈ ਅਤੇ ਸਿੱਕਰੀ ਤੋਂ ਵੀ ਛੁਟਕਾਰਾ ਮਿਲਦਾ ਹੈ। ਨੰਬਰ 15, ਸਵੇਰੇ ਉੱਠ ਕੇ ਖਾਲੀ ਪੇਟ ਪਾਣੀ ਪੀਣ ਨਾਲ ਸਰੀਰ ਦੀ ਡਿਟੌਕਸੀਫਿਕੇਸ਼ਨ ਹੁੰਦੀ ਹੈ। ਨੰਬਰ 16, ਹਫ਼ਤੇ ਵਿੱਚ ਇੱਕ ਵਾਰੀ ਪਾਣੀ ਵਿੱਚ ਹਲਦੀ ਪੀ ਕੇ ਪੀਣ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ 17, ਬਦਾਮ ਪੀਸ ਕੇ ਦੁੱਧ ਵਿੱਚ ਪਾਣੀ ਪੀਣ ਨਾਲ ਸਰੀਰ ਦੀ ਤਾਕਤ ਵੱਧਦੀ ਹੈ। ਨੰਬਰ 18, ਜੇਕਰ ਤੁਸੀਂ ਆਪਣੇ ਜਿਗਰ ਨੂੰ ਠੰਡਾ ਰੱਖਣਾ ਚਾਹੁੰਦੇ ਹੋ ਤਾਂ ਇਮਲੀ ਰਾਤ ਭਰ ਪਾਣੀ ਵਿੱਚ ਭਿਗੋ ਕੇ ਸਵੇਰੇ ਖਾਲੀ ਪੇਟ ਉਸ ਦਾ ਪਾਣੀ ਪੀ ਲਵੋ। ਨੰਬਰ 19, ਮੂੰਹ ਵਿੱਚੋਂ ਬਦਬੂ ਆਉਣ ਲੱਗੇ ਤਾਂ ਜਾਮੁਨ ਖਾ ਲਵੋ। ਇਸ ਤਰ੍ਹਾਂ ਕਰਨ ਨਾਲ ਤੁਰੰਤ ਬਦਬੂ ਤੋਂ ਰਾਹਤ ਮਿਲੇਗੀ ਤੇ ਮੂੰਹ ਦੇ ਛਾਲੇ ਵੀ ਠੀਕ ਹੁੰਦੇ ਹਨ। ਨੰਬਰ 20, ਚੌਲ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਪੇਟ ਫੁੱਲ ਜਾਂਦਾ ਹੈ ਤੇ ਅਫਾਰਾ ਪੈ ਸਕਦਾ ਹੈ। ਨੰਬਰ 21, ਦਿਲ ਦੇ ਮਰੀਜ਼ਾਂ ਨੂੰ ਸੇਬ ਦਾ ਮੁਰੱਬਾ ਖਾਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਬਿਮਾਰ ਸਰੀਰ ਵੀ ਤੰਦਰੁਸਤ ਹੋ ਜਾਂਦਾ ਹੈ ਅਤੇ ਚਮੜੀ ਵੀ ਨਿਖਰਦੀ ਹੈ। ਨੰਬਰ 22, ਸਰੀਰ ਉੱਤੇ ਮੁਲਤਾਨੀ ਮਿੱਟੀ ਲਗਾਉਣ ਨਾਲ ਮੱਛਰ ਨਹੀਂ ਕੱਟਦੇ ਅਤੇ ਧੱਫੜ ਵੀ ਨਹੀਂ ਪੈਂਦੇ। ਨੰਬਰ 23, ਗੰਨੇ ਦੇ ਰਸ ਵਿੱਚ ਥੋੜ੍ਹੀ ਜਿਹੀ ਅਦਰਕ ਮਿਲਾ ਕੇ ਪੀਣ ਨਾਲ ਗਰਮੀ ਦਾ ਅਹਿਸਾਸ ਘੱਟ ਹੁੰਦਾ ਹੈ ਅਤੇ ਸਰੀਰ ਤਰੋਤਾਜ਼ਾ ਹੋ ਜਾਂਦਾ ਹੈ। ਨੰਬਰ 24, ਸਰ੍ਹੋਂ ਦੇ ਤੇਲ ਨਾਲ ਸਰੀਰ ਦੀ ਮਾਲਿਸ਼ ਕਰਨ ਨਾਲ ਤਵਚਾ ਸਿਹਤਮੰਦ ਰਹਿੰਦੀ ਹੈ ਅਤੇ ਚਮਕਦਾਰ ਹੋ ਜਾਂਦੀ ਹੈ ਅਤੇ ਚਿਹਰਾ ਵੀ ਗਲੋ ਕਰਦਾ ਹੈ। ਨੰਬਰ 25, ਜੋ ਲੋਕ ਗਰਮ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀਂਦੇ ਹਨ, ਉਹਨਾਂ ਦਾ ਪਾਚਨ ਤੰਤਰ ਮਜ਼ਬੂਤ ਬਣਦਾ ਹੈ ਅਤੇ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 26, ਪਾਣੀ ਪੀ ਕੇ ਤੁਰੰਤ ਪਿਸ਼ਾਬ ਕਰਨ ਨਾਲ ਤੁਹਾਡੇ ਗੁਰਦੇ ਸਾਰੀ ਜ਼ਿੰਦਗੀ ਖਰਾਬ ਨਹੀਂ ਹੋਣਗੇ। ਨੰਬਰ 27, ਗੰਜੇ ਸਿਰ ਉੱਤੇ ਚਣੇ ਦੇ ਦਾਲ ਵਾਲਾ ਪਾਣੀ ਸੌਣ ਤੋਂ ਪਹਿਲਾਂ ਲਗਾ ਲਿਆ ਕਰੋ। ਕੁਝ ਹੀ ਦਿਨਾਂ ਤੱਕ ਵਾਲ ਆਉਣੇ ਸ਼ੁਰੂ ਹੋ ਜਾਣਗੇ ਅਤੇ ਵਾਲਾਂ ਦੀਆਂ ਹੋਰ ਸਮੱਸਿਆ ਵੀ ਦੂਰ ਹੁੰਦੀਆਂ ਹਨ। ਨੰਬਰ 28, ਜੇਕਰ ਤੁਹਾਨੂੰ ਅਲਰਜੀ ਦੀ ਸਮੱਸਿਆ ਹੋਵੇ ਤਾਂ ਖੀਰਾ ਦੁੱਧ ਵਿੱਚ ਪਾ ਕੇ ਖਾਓ, ਅਲਰਜੀ ਤੁਰੰਤ ਦੂਰ ਹੋ ਜਾਵੇਗੀ। ਨੰਬਰ 29, ਗਿੱਲੇ ਸਿਰ ਉੱਤੇ ਮੁਲਤਾਨੀ ਮਿੱਟੀ ਲਗਾਉਣ ਨਾਲ ਕਦੇ ਵੀ ਵਾਲ ਸਫੇਦ ਨਹੀਂ ਹੁੰਦੇ। ਨੰਬਰ 30, ਜੋ ਲੋਕ ਪਿਆਜ਼ ਦਾ ਰਸ ਵਰਤਦੇ ਹਨ ਉਹਨਾਂ ਨੂੰ ਚਿਹਰੇ ਦੇ ਪਿੰਪਲ ਦੀ ਸਮੱਸਿਆ ਨਹੀਂ ਹੁੰਦੀ ਅਤੇ ਜਲਦੀ ਝੁਰੜੀਆਂ ਵੀ ਨਹੀਂ ਪੈਂਦੀਆਂ। ਨੰਬਰ 31, ਖਾਲੀ ਪੇਟ ਦਹੀਂ ਖਾਣ ਨਾਲ ਯਾਦਦਾਸ਼ਤ ਕਮਜ਼ੋਰ ਨਹੀਂ ਹੁੰਦੀ। ਨੰਬਰ 32, ਮੂੰਹ ਦੇ ਛਾਲੇ ਦੂਰ ਕਰਨ ਲਈ ਸੁੱਕਾ ਧਨੀਆ ਚੂਸ ਲਵੋ। ਨੰਬਰ 33, ਦਹੀਂ ਜਦ ਵੀ ਖਾਓ ਤਾਂ ਇਸ ਨਾਲ ਕਦੇ ਵੀ ਗਰਮ ਚੌਲ ਜਾਂ ਫਿਰ ਗਰਮ ਰੋਟੀ ਨਾ ਖਾਓ, ਕਿਉਂਕਿ ਇਸ ਨਾਲ ਤੁਹਾਡੇ ਸਰੀਰ ਨੂੰ ਨੁਕਸਾਨ ਹੋ ਸਕਦਾ ਹੈ। ਨੰਬਰ 34, ਜੇਕਰ ਤੁਸੀਂ ਆਪਣੀ ਆਵਾਜ਼ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹੋ ਤਾਂ ਖਾਲੀ ਪੇਟ ਥੋੜ੍ਹਾ ਜਿਹਾ ਗਰਮ ਸ਼ਹਿਦ ਚੱਟ ਲਵੋ। ਵੇਖੋ, ਕੁਝ ਹੀ ਦਿਨਾਂ ਵਿੱਚ ਤੁਹਾਡੀ ਆਵਾਜ਼ ਬਹੁਤ ਜ਼ਿਆਦਾ ਖੂਬਸੂਰਤ ਹੋ ਜਾਵੇਗੀ ਅਤੇ ਆਵਾਜ਼ ਦਾ ਭਾਰੀਪਨ ਵੀ ਘਟਦਾ ਹੈ। ਨੰਬਰ 35, ਸਵੇਰੇ ਖਾਲੀ ਪੇਟ ਅਨਾਰ ਖਾਣ ਨਾਲ ਕੋਈ ਵੀ ਬਿਮਾਰੀ ਤੁਹਾਡੇ ਨੇੜੇ ਨਹੀਂ ਆਵੇਗੀ। ਨੰਬਰ 36, ਅਨਾਰ ਦਾ ਰਸ ਪੀਣ ਨਾਲ ਖੂਨ ਦੀ ਕਮੀ ਨੂੰ ਦੂਰ ਕੀਤਾ ਜਾ ਸਕਦਾ ਹੈ। ਨੰਬਰ 37, ਪੈਰਾਂ ਉੱਤੇ ਤੇਲ ਲਗਾਉਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਨੰਬਰ 38, ਕੁਝ ਜ਼ਰੂਰੀ ਗੱਲਾਂ ਯਾਦ ਰੱਖੋ, ਬਿਮਾਰੀ ਕਦੇ ਤੁਹਾਡੇ ਨੇੜੇ ਨਹੀਂ ਆਏਗੀ ਜਿਹੜੀਆਂ ਉੱਪਰ ਦੱਸੀਆਂ ਗਈਆਂ ਹਨ। ਨੰਬਰ 39, ਜੋ ਲੋਕ ਮੋਟਾਪੇ ਦਾ ਸ਼ਿਕਾਰ ਹੁੰਦੇ ਹਨ ਉਹਨਾਂ ਦੀਆਂ ਲੱਤਾਂ ਵਿੱਚ ਦਰਦ ਰਹਿੰਦਾ ਹੈ, ਉਹਨਾਂ ਨੂੰ ਚੌਲ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 40, ਆਲੂ ਦਾ ਛਿਲਕਾ ਤੁਹਾਡੀ ਸਕਿਨ ਉੱਤੇ ਬਲੀਚ ਦਾ ਕੰਮ ਕਰਦਾ ਹੈ। ਇਸ ਨੂੰ ਲਗਾਉਣ ਨਾਲ ਤੁਹਾਡੀ ਕਾਲੀ ਸਕਿਨ ਦਾ ਰੰਗ ਸਾਫ਼ ਹੋ ਜਾਂਦਾ ਹੈ ਤੇ ਚਿਹਰੇ ਗਲੋ ਵੀ ਕਰਦਾ ਹੈ। ਨੰਬਰ 41, ਸਵੇਰੇ ਪਹਿਲੀ ਵਾਰ ਚਿਹਰਾ ਧੋਣ ਸਮੇਂ ਪਾਣੀ ਵਿੱਚ ਕੁਝ ਬੂੰਦਾਂ ਨਿੰਬੂ ਦੀਆਂ ਨਿਚੋੜ ਲਵੋ ਤੇ ਚਿਹਰੇ ਦੀ ਸਕਿਨ ਨਰਮ ਤੇ ਮੁਲਾਇਮ ਹੋ ਜਾਂਦੀ ਹੈ। ਨੰਬਰ 42, ਬਦਾਮਾਂ ਦਾ ਤੇਲ ਸਿਰ ਤੇ ਲਗਾਉਣ ਨਾਲ ਅਕਲ ਵਿੱਚ ਵਾਧਾ ਹੁੰਦਾ ਹੈ। ਨੰਬਰ 43, ਜੋ ਲੋਕ ਅਖਰੋਟ ਖਾਣ ਨਾਲ ਦਿਲ ਦੀਆਂ ਬਿਮਾਰੀਆਂ ਤੋਂ ਬਚਾਅ ਹੁੰਦਾ ਹੈ। ਇਸ ਦੇ ਨਾਲ ਚੰਗੀ ਖੁਰਾਕ ਅਤੇ ਕਸਰਤ ਵੀ ਕਰੋ। ਨੰਬਰ 44, ਦਵਾਈ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਨਹੀਂ ਲੇਟਣਾ ਚਾਹੀਦਾ। ਨੰਬਰ 45, ਗਲੇ ਵਿੱਚ ਸੋਜ ਹੋਣ ਦੀ ਸਥਿਤੀ ਵਿੱਚ ਗਰਮ ਪਾਣੀ ਵਿੱਚ ਨਮਕ ਪਾ ਕੇ ਗਾਰਗਲ ਕਰਨ ਨਾਲ ਰਾਹਤ ਮਿਲਦੀ ਹੈ। ਨੰਬਰ 46, ਧੁੱਪ ਵਿੱਚ ਬੈਠਣ ਨਾਲ ਤੁਹਾਡੇ ਸਰੀਰ ਵਿੱਚ ਬਰਨ ਹੋ ਸਕਦੀ ਹੈ। ਇਸ ਦੇ ਬਚਾਅ ਲਈ ਧੁੱਪ ਤੋਂ ਬਚ ਕੇ ਰਹੋ। ਨੰਬਰ 47, ਘਰ ਵਿੱਚ ਨਿੰਬੂ ਪਾਣੀ ਰੱਖਣ ਨਾਲ ਮੱਛਰ ਆਉਣੇ ਬੰਦ ਹੋ ਜਾਂਦੇ ਹਨ। ਨੰਬਰ 48, ਜੋ ਲੋਕ ਰੋਜ਼ ਸਵੇਰੇ 5 ਬਦਾਮ ਖਾਂਦੇ ਹਨ ਉਹਨਾਂ ਦੀ ਯਾਦਦਾਸ਼ਤ ਤੇਜ਼ ਹੁੰਦੀ ਹੈ। ਨੰਬਰ 49, ਬਦਾਮ ਪੀਸ ਕੇ ਦੁੱਧ ਵਿੱਚ ਪੀਣ ਨਾਲ ਸਰੀਰ ਦੀ ਤਾਕਤ ਵੱਧਦੀ ਹੈ। ਨੰਬਰ 50, ਚਿਹਰੇ ਦੀ ਰੌਸ਼ਨੀ ਬਰਕਰਾਰ ਰੱਖਣ ਲਈ ਸਵੇਰੇ ਖਾਲੀ ਪੇਟ ਇੱਕ ਗਲਾਸ ਪਾਣੀ ਪੀਣਾ ਚਾਹੀਦਾ ਹੈ।
ਨੰਬਰ 51, ਸੌਣ ਤੋਂ ਪਹਿਲਾਂ ਅੰਬ ਦਾ ਰਸ ਪੀਣ ਨਾਲ ਸਰੀਰ ਨੂੰ ਵੱਡੇ ਲਾਭ ਹੋ ਸਕਦੇ ਹਨ। ਨੰਬਰ 52, ਗਰਮ ਪਾਣੀ ਦੇ ਨਾਲ ਸ਼ਹਿਦ ਮਿਲਾ ਕੇ ਪੀਣ ਨਾਲ ਚਰਬੀ ਘਟਦੀ ਹੈ। ਨੰਬਰ 53, ਲੰਬੇ ਸਮੇਂ ਤੱਕ ਸਿਹਤਮੰਦ ਰਹਿਣ ਲਈ ਹਫ਼ਤੇ ਵਿੱਚ ਇੱਕ ਵਾਰੀ ਨਿੰਬੂ ਪਾਣੀ ਦੇ ਨਾਲ ਸ਼ਹਿਦ ਪੀਣਾ ਚਾਹੀਦਾ ਹੈ। ਨੰਬਰ 54, ਖੇਤੀ ਵਾਲਿਆਂ ਨੂੰ ਸਲਾਹ ਹੈ ਕਿ ਮੱਕੀ ਦਾ ਆਟਾ ਖਾਣ ਨਾਲ ਉਹਨਾਂ ਦੇ ਸਰੀਰ ਨੂੰ ਵੱਡੇ ਲਾਭ ਹੋ ਸਕਦੇ ਹਨ। ਨੰਬਰ 55, ਸੌਣ ਤੋਂ ਪਹਿਲਾਂ ਖਰਬੂਜਾ ਖਾਣ ਨਾਲ ਸਰੀਰ ਵਿੱਚ ਜਲਦ ਇਲਾਜ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ, ਯਾਨੀ ਕਿ ਇਮਿਊਨਿਟੀ ਵੱਧਦੀ ਹੈ। ਨੰਬਰ 56, ਗਰਮ ਮੌਸਮ ਵਿੱਚ ਅੰਬ ਦਾ ਸ਼ੇਕ ਪੀਣ ਨਾਲ ਗਰਮੀ ਦਾ ਅਸਰ ਘੱਟ ਹੁੰਦਾ ਹੈ। ਨੰਬਰ 57, ਮਾਫੀ ਮੰਗਣ ਨਾਲ ਤੁਹਾਡੀ ਰੂਹ ਨੂੰ ਰਾਹਤ ਮਿਲਦੀ ਹੈ। ਨੰਬਰ 58, ਗਿੱਲੇ ਸਿਰ 'ਤੇ ਨਿੰਬੂ ਦਾ ਰਸ ਲਗਾਉਣ ਨਾਲ ਦਿਮਾਗ ਨੂੰ ਤਾਜ਼ਗੀ ਮਿਲਦੀ ਹੈ ਅਤੇ ਠੰਡਕ ਮਹਿਸੂਸ ਹੁੰਦੀ ਹੈ। ਨੰਬਰ 59, ਸੌਣ ਤੋਂ ਪਹਿਲਾਂ ਪੈਰਾਂ ਨੂੰ ਧੋਣ ਨਾਲ ਨੀਂਦ ਵਧੀਆ ਆਉਂਦੀ ਹੈ। ਨੰਬਰ 60, ਚਮੇਲੀ ਦੇ ਫੁੱਲਾਂ ਦਾ ਰਸ ਸਿਰ 'ਤੇ ਲਗਾਉਣ ਨਾਲ ਸਟ੍ਰੈਸ ਦੀ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਨੰਬਰ 61, ਆਪਣੇ ਦਿਲ ਨੂੰ ਤੰਦਰੁਸਤ ਰੱਖਣ ਲਈ ਹਰੇ ਪੱਤੇਦਾਰ ਸਬਜ਼ੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਹਨ ਅਤੇ ਨਾਲ ਫਲ ਫਰੂਟ ਵੀ ਖਾਓ। ਨੰਬਰ 62, ਪਿਆਜ਼ ਦੇ ਰਸ ਨੂੰ ਸਿਰ 'ਤੇ ਲਗਾਉਣ ਨਾਲ ਚਮੜੀ ਦੀਆਂ ਬਿਮਾਰੀਆਂ ਦੂਰ ਰਹਿੰਦੀਆਂ ਹਨ ਅਤੇ ਵਾਲ ਉੱਗਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 63, ਪਾਣੀ ਪੀ ਕੇ ਤੁਰੰਤ ਪਿਸ਼ਾਬ ਕਰਨ ਨਾਲ ਤੁਹਾਡੇ ਗੁਰਦੇ ਸਾਰੀ ਜ਼ਿੰਦਗੀ ਖਰਾਬ ਨਹੀਂ ਹੁੰਦੇ। ਨੰਬਰ 64, ਨਿਰਣੇ ਕਾਲਜੇ ਪੀਤਾ ਪਾਣੀ ਪੇਟ ਦੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ। ਨੰਬਰ 65, ਚਮੜੀ ਦੀਆਂ ਸਮੱਸਿਆਵਾਂ ਤੋਂ ਬਚਣ ਲਈ ਸੁੱਕਾ ਨਿੰਬੂ ਆਪਣੀ ਚਮੜੀ 'ਤੇ ਰਗੜੋ। ਨੰਬਰ 66, ਲਸਣ ਦਾ ਰਸ ਪੀਣ ਨਾਲ ਹੱਥ ਪੈਰਾਂ ਦੀਆਂ ਝੁਣਝੁਣੀਆਂ ਤੋਂ ਰਾਹਤ ਮਿਲਦੀ ਹੈ। ਨੰਬਰ 67, ਮਾਫੀ ਮੰਗਣ ਨਾਲ ਦਿਮਾਗ ਨੂੰ ਸਕੂਨ ਮਿਲਦਾ ਹੈ। ਨੰਬਰ 68, ਮੱਛਰਾਂ ਤੋਂ ਬਚਣ ਲਈ ਆਪਣੇ ਸਰੀਰ 'ਤੇ ਨਾਰੀਅਲ ਦਾ ਤੇਲ ਲਗਾਓ। ਨੰਬਰ 69, ਬਦਾਮ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ ਅਤੇ ਯਾਦਦਾਸ਼ਤ ਵੀ ਵੱਧਦੀ ਹੈ। ਨੰਬਰ 70, ਸੇਬ ਖਾਣ ਨਾਲ ਦਿਲ ਦੀਆਂ ਸਮੱਸਿਆਵਾਂ ਤੋਂ ਬਚਿਆ ਜਾ ਸਕਦਾ ਹੈ। ਨੰਬਰ 71, ਸੌਣ ਤੋਂ ਪਹਿਲਾਂ ਅੰਜੀਰ ਖਾਣ ਨਾਲ ਤੁਹਾਡੀ ਰੂਹ ਨੂੰ ਰਾਹਤ ਮਿਲਦੀ ਹੈ। ਨੰਬਰ 72, ਦੁੱਧ ਦੇ ਨਾਲ ਹਲਦੀ ਮਿਲਾ ਕੇ ਪੀਣ ਨਾਲ ਸਰੀਰ ਦੇ ਸਾਰੇ ਕੀੜੇ ਖਤਮ ਹੋ ਜਾਂਦੇ ਹਨ। ਨੰਬਰ 73, ਗਰਮ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਪਾਚਨ ਤੰਤਰ ਬਹੁਤ ਮਜ਼ਬੂਤ ਹੋ ਜਾਂਦਾ ਹੈ। ਨੰਬਰ 74, ਸਵੇਰੇ 3 ਖਜੂਰ ਖਾਣ ਨਾਲ ਸਰੀਰ ਦੀ ਤਾਕਤ ਵਿੱਚ ਵਾਧਾ ਹੁੰਦਾ ਹੈ। ਨੰਬਰ 75, ਸਵੇਰੇ ਖਾਲੀ ਪੇਟ ਪਾਣੀ ਪੀਣ ਨਾਲ ਪਿਚੂਟਰੀ ਗਲੈਂਡ ਵਿੱਚ ਸੁਧਾਰ ਹੁੰਦਾ ਹੈ। ਹਾਂਜੀ ਦੋਸਤੋ, ਹਰੇਕ ਵੀਡੀਓ ਦੇਖਣ ਵਾਲੇ ਮਾਤਾ ਪਿਤਾ ਦੀ ਪ੍ਰਮਾਤਮਾ ਉਮਰ ਲੰਬੀ ਕਰੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦੇਖੀ ਹੈ। ਕਿਰਪਾ ਕਰਕੇ ਵੀਡੀਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਡਾ ਵੀ ਹੌਸਲਾ ਵੱਧ ਸਕੇ। ਤੇ ਦੋਸਤੋ, ਇੱਕ ਗੱਲ ਨੋਟ ਕੀਤੀ ਜਾਵੇ ਕਿ ਤੁਸੀਂ ਇਸ ਵੀਡੀਓ ਵਿੱਚ ਦੱਸੇ ਗਏ ਨੁਸਖੇ ਕੋਈ ਡਾਕਟਰੀ ਸਲਾਹ ਨਹੀਂ ਹਨ। ਕਿਰਪਾ ਕਰਕੇ ਤੁਸੀਂ ਆਪਣੀ ਕਿਸੇ ਵੀ ਬਿਮਾਰੀ ਨਾਲ ਗ੍ਰਸਤ ਹੋ ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ ਅਤੇ ਨਾਲ ਚੰਗੀ ਖੁਰਾਕ ਅਤੇ ਕਸਰਤ ਵੀ ਕਰੋ। ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਚੈਨਲ ਤੇ ਹਨ, ਤੁਸੀਂ ਉਹ ਸਾਰੀਆਂ ਵੀਡੀਓ ਦੇਖ ਕੇ ਉਹਨਾਂ ਦਾ ਫਾਇਦਾ ਉਠਾ ਸਕਦੇ ਹੋ। ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ।